ਨਹੀਂ, ਇਹਨੇ ਜਦੋਂ ਸ਼ੁਰੂ ਇਹਨੂੰ ਕਰਵਾਈ, ਇਹਦਾ ਫਾਰਮ ਭਰਨ ਗਏ ਤੇ ਕਹਿੰਦੀ, "ਮੰਮਾ, ਤੁਸੀਂ ਵੀ ਕਰ ਲਓ।" ਮੇਰੇ ਹਸਬੰਡ ਨੇ ਵੀ ਕਿਹਾ ਕਿ ਤੂੰ ਵੀ ਕਰ ਲੈ ਚੱਲ। ਫਿਰ ਮੈਮ ਨੇ ਵੀ ਥੋੜਾ ਮੋਟੀਵੇਟ ਕੀਤਾ ਤੇ ਚਲੋ ਮੈਂ ਕਿਹਾ ਚੱਲ ਇੱਕ ਵਾਰੀ ਫਾਰਮ ਲੈ ਜਾਂਦੀ ਹਾਂ, ਫਿਰ ਘਰ ਜਾ ਕੇ ਦੇਖਾਂਗੀ ਕਰਨੀ ਹੈ ਕਿ ਨਹੀਂ ਕਰਨੀ। ਫਿਰ ਘਰ ਆ ਕੇ ਫਿਰ ਜੋ ਸਲਾਹ ਸਲੂਹ ਕੀਤੀ, ਫਿਰ ਮੈਂ ਵੀ ਭਰ ਦਿੱਤਾ ਫਾਰਮ।
ਅੱਛਾ ਜੀ।
ਮੈਂ ਕਿਹਾ ਦੇਖੀ ਜਾਏਗੀ, ਹੁਣ ਕਰ ਲੈਂਦੇ ਹਾਂ, ਇੱਕ ਵਾਰੀ ਫਾਰਮ ਭਰ ਕੇ ਦੇਖ ਲੈਂਦੇ ਹਾਂ। ਇਹਨੂੰ ਦੱਸਤਾ ਕਿ ਚੱਲ ਆਪੇ ਫਿਰ ਫਰੈਂਡਸ ਇੱਧਰ ਉੱਧਰ ਲੈ ਜਾਂਦੀਆਂ ਸੀ ਇਹਨੂੰ, ਕੋਈ ਪ੍ਰੋਬਲਮ ਨਹੀਂ ਆਉਂਦੀ ਸੀ।
ਜੀ।
ਤੇ ਮੈਨੂੰ ਇਹ ਸੀਗਾ ਕਿ ਚੱਲ ਤੂੰ ਜਾ, ਕੋਈ ਗੱਲ ਨਹੀਂ, ਕਿਉਂਕਿ ਇਹਨੂੰ ਹੁੰਦਾ ਸੀ ਕਿ ਜੇ ਮੈਂ ਵੱਡੀ ਜਾਵਾਂਗੀ ਨਾਲ, ਫਿਰ ਬੱਚਿਆਂ ਨੂੰ ਹੁੰਦਾ ਕਿ ਚੱਲ ਇਹਦੇ ਨਾਲ ਤਾਂ ਵੱਡੇ ਹੈਗੇ ਨੇ।
ਹੁਸ਼ਿਆਰ ਕੌਣ ਸੀ ਤੁਹਾਡੇ ਦੋਵਾਂ ਦੇ ਵਿੱਚੋਂ?
ਆਬਵੀਅਸਲੀ ਉਹੀ ਸੀਗੀ, ਮੇਰੀ ਏਜ ਤਾਂ ਹੁਣ ਨਿਕਲ ਗਈ।
ਜੀ।
ਮੈਂ ਤਾਂ ਹੁਣ ਜਿਸ ਏਜ 'ਚ ਹੈਗੀ ਸੀ, ਫਿਰ ਹੁਣ ਲਰਨਿੰਗ ਪਾਵਰ ਵੀ ਤੇ ਉਹ ਵੀ ਘਟ ਜਾਂਦੀ ਹੈ ਥੋੜੀ ਜਿਹੀ, ਫਰਕ ਪੈਂਦਾ ਹੈ।
ਜੀ।
ਨਹੀਂ, ਮਤਲਬ ਉਹ ਪੜ੍ਹੀ ਤਾਂ ਇਕੱਠੇ ਸੀ, ਕਿਉਂਕਿ ਇਹਨਾਂ ਨੇ ਹੀ ਮੇਰੇ ਨੋਟਸ ਵਗੈਰਾ ਪ੍ਰਿਪੇਅਰ ਕਰਨੇ ਹੁੰਦੇ ਸੀ ਤੇ ਨੋਟਸ ਵਗੈਰਾ ਸਾਡੇ ਸੇਮ, ਸਾਡੇ ਕੁਐਸਚਨ ਸੇਮ ਹੁੰਦੇ ਸੀ ਤੇ ਇੰਨਾ ਕੋਈ ਫਰਕ ਨਹੀਂ ਸੀ ਹੈਗਾ। ਇਹ ਤੇ ਹੁਣ ਵੀ ਕਹਿ ਰਹੇ ਨੇ, ਪਰ ਇੰਨਾ ਫਰਕ ਨਹੀਂ ਸੀ ਹੁੰਦਾ।
ਜੀ।
ਉਹ ਵੀ ਕੋਈ ਥੋੜਾ ਬਹੁਤ ਜੇ ਕਿਸੇ ਦੀ ਪੜ੍ਹਾਈ ਛੁੱਟ ਗਈ ਹੋਵੇ ਜਾਂ ਇਦਾਂ ਦਾ ਵੀ ਹੋ ਸਕਦਾ ਕਿ ਕੋਈ ਚਲੋ ਸਾਡੀ ਸਟੋਰੀ ਦੇਖ ਕੇ ਕੋਈ ਅੱਗੇ ਕਰ ਲਵੇ ਕੰਟੀਨਿਊ, ਤੇ ਉਹ ਜ਼ਿਆਦਾ ਸਾਡੇ ਲਈ ਇੰਪੈਕਟਫੁਲ ਰਹੇਗਾ।
ਇਹ ਤਾਂ ਸਿਰਫ ਇਹਦੇ ਕਰਕੇ ਹੋ ਗਿਆ ਵੀ ਮੈਂ ਮਾੜਾ ਜਿਹਾ ਮੋਟੀਵੇਟ ਕੀਤਾ ਤੇ ਉਹਨੂੰ ਵੀ ਦਿਮਾਗ 'ਚ ਆਇਆ ਵੀ ਜਿਹੜੀ ਪੜ੍ਹਾਈ ਛੁੱਟੀ ਹੈ, ਗ੍ਰੈਜੂਏਸ਼ਨ ਡਿਗਰੀ ਤਾਂ ਡਿਗਰੀ ਹੁੰਦੀ ਹੈ।
ਜੀ।
ਮਤਲਬ ਇਹਦਾ ਪੂਰਾ ਸਫ਼ਰ ਜਿਹੜਾ ਹੈਗਾ, ਸਾਰਿਆਂ ਨੇ, ਸਟੂਡੈਂਟਸ ਤੋਂ ਲੈ ਕੇ ਟੀਚਰਸ ਨੇ ਇੰਨੀ ਕੁ ਹੈਲਪ ਕੀਤੀ ਹੈ, ਮਤਲਬ ਜਿਹਦਾ ਕਿ ਬਿਆਨ ਨਹੀਂ ਕੀਤੀ ਜਾ ਸਕਦੀ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ Hamdard TV। ਇੱਕ ਐਸੀ ਮਿਸਾਲੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਜਿਸ ਦੇ ਵਿੱਚ ਇਹ ਸਾਨੂੰ ਪਤਾ ਲੱਗਣਾ ਹੈ ਕਿ ਸਿੱਖਣ ਦੀ ਕੋਈ ਵੀ ਉਮਰ ਨਹੀਂ ਹੁੰਦੀ, ਕਿਸੇ ਵੀ ਤੌਰ ਤਰੀਕੇ ਦੇ ਨਾਲ ਸਿੱਖਿਆ ਜਾ ਸਕਦਾ ਹੈ। ਔਕੜਾਂ, ਮੁਸ਼ਕਲਾਂ, ਦਿੱਕਤਾਂ, ਪਰੇਸ਼ਾਨੀਆਂ ਨੂੰ ਕਿਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚੋਂ ਪਾਸੇ ਕਰਕੇ ਜਾਂ ਫਿਰ ਇਹਨਾਂ ਔਕੜਾਂ, ਮੁਸ਼ਕਲਾਂ, ਦਿੱਕਤਾਂ, ਪਰੇਸ਼ਾਨੀਆਂ ਨੂੰ ਕਿਵੇਂ ਸੌਖੇ ਤਰੀਕੇ ਦੇ ਨਾਲ ਹੱਲ ਕਰਕੇ ਸਿੱਖਿਆ ਜਾ ਸਕਦਾ ਹੈ, ਇਸ ਦੇ ਬਾਰੇ ਅੱਜ ਤੁਹਾਨੂੰ ਇਸ ਖਾਸ ਰਿਪੋਰਟ ਦੇ ਵਿੱਚ ਜਾਣਕਾਰੀਆਂ ਦੇਵਾਂਗੇ। ਮੇਰੇ ਨਾਲ ਜਿਹੜੇ ਪਤਵੰਤੇ ਬੈਠੇ ਨੇ, ਇਧਰ ਮੈਡਮ ਹੁਣੀ ਬੈਠੇ ਨੇ, ਉਧਰ ਭੈਣ ਗੁਰਲੀਨ ਹੁਣੀ ਬੈਠੇ ਨੇ। ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਹਾਂ, ਉਸ ਤੋਂ ਬਾਅਦ ਅਗਲੇਰੀ ਗੱਲਬਾਤ ਕਰਾਂਗੇ। ਇਹਨਾਂ ਦੇ ਵੱਲੋਂ ਇਕੱਠਿਆਂ ਗ੍ਰੈਜੂਏਸ਼ਨ ਕੀਤੀ ਗਈ ਹੈ। ਆਪਣੇ ਆਪ ਦੇ ਵਿੱਚ ਬੇਹੱਦ ਖਾਸ ਉਦੋਂ ਹੋ ਜਾਂਦਾ ਕਿ ਮਾਪੇ ਬੱਚਿਆਂ ਨੂੰ ਪੜ੍ਹਨ ਨੂੰ ਕਹਿੰਦੇ ਨੇ, ਪਰ ਇਧਰ ਭੈਣ ਗੁਰਲੀਨ ਹੋਰਾਂ ਦੇ ਵੱਲੋਂ ਆਪਣੇ ਮਾਤਾ ਜੀ ਹੋਰਾਂ ਨੂੰ ਕਿਹਾ ਗਿਆ ਕਿ ਭਾਈ ਤੁਸੀਂ ਵੀ ਮੇਰੇ ਨਾਲ ਗ੍ਰੈਜੂਏਸ਼ਨ ਕਰੋ। ਸੋ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਮੈਮ?
ਹਾਂਜੀ।
ਜਿਵੇਂ ਮੈਂ ਭੂਮਿਕਾ ਦੇ ਵਿੱਚ ਦੱਸਿਆ ਕਿ ਮਾਪੇ ਕਹਿੰਦੇ ਹੁੰਦੇ ਨੇ ਬੱਚਿਆਂ ਨੂੰ ਕਿ ਆਪਾਂ ਪੜ੍ਹਨਾ ਹੈ, ਅੱਗੇ ਗ੍ਰੈਜੂਏਸ਼ਨ ਕਰਨੀ ਹੈ ਜਾਂ ਹੋਰ ਜਿਹੜੀ ਵੀ ਮਿਆਰੀ ਸਿੱਖਿਆ ਹੁੰਦੀ ਹੈ, ਪਰ ਮੈਨੂੰ ਪਤਾ ਲੱਗਿਆ ਕਿ ਭੈਣ ਹੋਣਾ ਦੇ ਵੱਲੋਂ ਤੁਹਾਨੂੰ ਕਿਹਾ ਗਿਆ ਕਿ ਤੁਸੀਂ ਵੀ ਗ੍ਰੈਜੂਏਸ਼ਨ ਕਰੋ ਸਾਡੇ ਨਾਲ।
ਨਹੀਂ, ਇਹਨੇ ਜਦੋਂ ਸ਼ੁਰੂ ਇਹਨੂੰ ਕਰਵਾਈ, ਇਹਦਾ ਫਾਰਮ ਭਰਨ ਗਏ ਤੇ ਕਹਿੰਦੀ, "ਮੰਮਾ, ਤੁਸੀਂ ਵੀ ਕਰ ਲਓ।" ਮੇਰੇ ਹਸਬੰਡ ਨੇ ਵੀ ਕਿਹਾ ਕਿ ਤੂੰ ਵੀ ਕਰ ਲੈ ਚੱਲ। ਫਿਰ ਮੈਮ ਨੇ ਵੀ ਥੋੜਾ ਮੋਟੀਵੇਟ ਕੀਤਾ ਕਿ ਚਲੋ ਮੈਂ ਕਿਹਾ ਚੱਲ ਇੱਕ ਵਾਰੀ ਫਾਰਮ ਲੈ ਜਾਂਦੀ ਹਾਂ, ਫਿਰ ਘਰ ਜਾ ਕੇ ਦੇਖਾਂਗੀ ਕਰਨੀ ਹੈ ਕਿ ਨਹੀਂ ਕਰਨੀ।
ਜੀ।
ਫਿਰ ਘਰ ਆ ਕੇ ਫਿਰ ਜੋ ਸਲਾਹ ਸਲੂਹ ਕੀਤੀ, ਫਿਰ ਮੈਂ ਵੀ ਭਰ ਦਿੱਤਾ ਫਾਰਮ।
ਅੱਛਾ ਜੀ।
ਮੈਂ ਕਿਹਾ ਦੇਖੀ ਜਾਏਗੀ, ਹੁਣ ਕਰ ਲੈਂਦੇ ਹਾਂ, ਇੱਕ ਵਾਰੀ ਫਾਰਮ ਭਰ ਕੇ ਦੇਖ ਲੈਂਦੇ ਹਾਂ।
ਤੇ ਇਹਦੀਆਂ ਜਿਸ ਤਰੀਕੇ ਦੇ ਨਾਲ ਤਾਰੀਫਾਂ ਹੋ ਰਹੀਆਂ ਨੇ, ਕਿਉਂਕਿ ਆਮ ਬੱਚਿਆਂ ਦੇ ਵਿੱਚ ਇਹ ਚੀਜ਼ ਨੂੰ ਲੈ ਕੇ ਬਹੁਤ ਵੱਡੇ ਪੱਧਰ ਦੇ ਉੱਪਰ ਗੱਲ ਹੁੰਦੀ ਹੈ ਕਿ ਮਾਪੇ ਸਾਡੇ ਨਾਲ ਕਿਵੇਂ ਜਾਣਗੇ, ਮਾਪੇ ਕਿਵੇਂ ਇਸ ਚੀਜ਼ ਨੂੰ ਕਰਨਗੇ, ਅਨਕੰਫਰਟੇਬਲ ਫੀਲ ਕਰਦਾ ਬੱਚਾ। ਪਰ ਇਹ ਸਾਰੇ ਦਾਰੋਮਦਾਰ ਦੇ ਵਿੱਚ ਤੁਹਾਡੀ ਬੌਂਡਿੰਗ ਕਿਵੇਂ ਦੀ ਰਹੀ? ਮੈਂ ਇਹਦੇ ਬਾਰੇ ਜਾਣਨਾ ਚਾਹੁੰਦਾ ਕਿ ਤੁਹਾਡੀ ਬੌਂਡਿੰਗ ਇੱਕ ਦੂਸਰੇ ਦੇ ਨਾਲ ਕਿਵੇਂ ਰਹੀ, ਉਹ ਭਾਵੇਂ ਸਟੱਡੀ ਦੇ ਬਾਰੇ ਕਿਸੇ ਗੱਲ ਕਰਨ ਨੂੰ ਹੋਵੇ, ਕਾਲਜ ਜਾਣ ਨੂੰ ਲੈ ਕੇ ਹੋਵੇ, ਇਹ ਸਾਰੀਆਂ ਚੀਜ਼ਾਂ ਨੂੰ ਕਿਵੇਂ ਮੈਨੇਜ ਕੀਤਾ?
ਨਹੀਂ, ਇਹ ਮੇਰੇ ਨਾਲ ਜਾ ਕੇ ਸਗੋਂ ਜ਼ਿਆਦਾ ਕੰਫਰਟੇਬਲ ਹੁੰਦੀ ਸੀਗੀ। ਮੈਂ ਜਾਂਦੀ ਸੀ ਨਾਲ, ਕਈ ਵਾਰੀ ਜਾਂਦੀ ਸੀ, ਮੈਂ ਜ਼ਿਆਦਾ ਨਹੀਂ ਜਾਂਦੀ ਸੀ ਕਿ ਤਾਂ ਕਿ ਮੈਨੂੰ ਇਹ ਵੀ ਸੀਗਾ ਕਿ ਚੱਲ ਇਹ ਇਕੱਲੀ ਜਾਵੇ, ਬਾਕੀ ਫਰੈਂਡਸ ਇਹਦੇ ਨਾਲ ਮਿਕਸ ਅਪ ਹੋਣ, ਕਿਉਂਕਿ ਜਦੋਂ ਮੈਂ ਜਾਵਾਂਗੀ ਉਹ ਮੈਨੂੰ ਦੇਖ ਕੇ ਇਹਦੇ ਕੋਲ ਨਹੀਂ ਆਉਣਗੀਆਂ। ਤੇ ਫਿਰ ਮੈਨੂੰ ਬੈਟਰ ਇਹ ਹੁੰਦਾ ਸੀਗਾ ਕਿ ਮੈਂ ਘੱਟ ਜਾਂਦੀ ਸੀ, ਇਹਨੂੰ ਮੈਂ ਜ਼ਿਆਦਾ ਛੱਡ ਕੇ ਆ ਜਾਂਦੀ ਸੀ ਉੱਥੇ, ਬਾਕੀ ਟੀਚਰਸ ਨੂੰ ਮਿਲ ਮੁਲ ਕੇ ਆ ਗਏ, ਇਹਨੂੰ ਦੱਸਤਾ ਕਿ ਚੱਲ ਆਪੇ ਫਿਰ ਫਰੈਂਡਸ ਇੱਧਰ ਉੱਧਰ ਲੈ ਜਾਂਦੀਆਂ ਸੀ, ਇਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਸੀ। ਤੇ ਮੈਨੂੰ ਇਹ ਸੀਗਾ ਕਿ ਚੱਲ ਤੂੰ ਜਾ, ਕੋਈ ਗੱਲ ਨਹੀਂ, ਕਿਉਂਕਿ ਇਹਨੂੰ ਹੁੰਦਾ ਸੀ ਕਿ ਜੇ ਮੈਂ ਵੱਡੀ ਜਾਵਾਂਗੀ ਨਾਲ, ਫਿਰ ਬੱਚਿਆਂ ਨੂੰ ਹੁੰਦਾ ਕਿ ਚੱਲ ਇਹਦੇ ਨਾਲ ਤਾਂ ਵੱਡੇ ਹੈਗੇ ਨੇ, ਅਸੀਂ ਕੀ ਕਰਨਾ ਇਹਨੂੰ ਬੁਲਾ ਕੇ। ਫਿਰ ਮੈਂ ਘੱਟ ਜਾਂਦੀ ਸੀ। ਤੇ ਪੜ੍ਹਾਈ ਦੇ ਮਾਮਲੇ 'ਚ ਤਾਂ ਫਿਰ ਆਪਾਂ ਦੋਨੋਂ ਇਕੱਠੇ ਹੀ ਕਰਦੇ ਸੀ, ਕਿਉਂਕਿ ਸਬਜੈਕਟ ਇੱਕੋ ਹੀ ਡਿਫਰੈਂਟ ਸੀਗਾ, ਬਾਕੀ ਦੋਨੋਂ ਸੇਮ ਸੀਗੇ।
ਚਲੋ ਤੁਸੀਂ ਸਾਹਮਣੇ ਬੈਠੇ ਹੋ, ਪੁੱਛਣਾ ਉਹਦਾ ਬਣਦਾ ਨਹੀਂ, ਹੁਸ਼ਿਆਰ ਕੌਣ ਸੀ ਤੁਹਾਡੇ ਦੋਵਾਂ ਦੇ ਵਿੱਚੋਂ?
ਆਬਵੀਅਸਲੀ ਉਹੀ ਸੀਗੀ, ਮੇਰੀ ਏਜ ਤਾਂ ਹੁਣ ਨਿਕਲ ਗਈ। ਮੈਂ ਤਾਂ ਹੁਣ ਜਿਸ ਏਜ 'ਚ ਹੈਗੀ ਸੀ, ਫਿਰ ਹੁਣ ਲਰਨਿੰਗ ਪਾਵਰ ਵੀ ਤੇ ਉਹ ਵੀ ਘੱਟ ਜਾਂਦੀ ਹੈ ਥੋੜ੍ਹੀ ਜਿਹੀ, ਫਰਕ ਪੈਂਦਾ ਉਹ ਫਿਰ ਮੇਰੇ ਨਾਲੋਂ ਤਾਂ ਫਿਰ ਉਹੀ ਜ਼ਿਆਦਾ ਇੰਟੈਲੀਜੈਂਟ ਸੀਗੀ।
ਹੁਣ ਭੈਣ ਗੁਰਲੀਨ ਹੁਣਾਂ ਨੂੰ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਬਾਦ ਭੈਣ, ਤੁਸੀਂ ਗ੍ਰੈਜੂਏਸ਼ਨ ਕੀਤੀ ਹੈ।
Thank you, thank you.
ਜੀ, ਤੁਹਾਡਾ ਸਫ਼ਰ ਕਿਵੇਂ ਦਾ ਰਿਹਾ? ਤੁਸੀਂ ਵੀ ਕੋਈ ਖੱਟੀ ਮਿੱਠੀ ਯਾਦ ਸਣੇ ਸਾਡੇ ਨਾਲ ਇਹ ਸਾਰੀ ਜਾਣਕਾਰੀ ਦਿਓ ਕਿ ਕਿਵੇਂ ਇਹ ਸਫ਼ਰ ਦੀ ਸ਼ੁਰੂਆਤ ਹੋਈ, ਕਿਵੇਂ ਤੁਹਾਨੂੰ ਲੱਗਾ ਕਿ ਜਿੱਥੇ ਤੁਸੀਂ ਮਿਆਰੀ ਸਿੱਖਿਆ ਹਾਸਲ ਕਰਨੀ ਹੈ, ਉੱਥੇ ਮਾਤਾ ਜੀ ਹੁਣਾਂ ਨੂੰ ਵੀ ਨਾਲ ਤੁਸੀਂ ਲੈ ਕੇ ਚੱਲੇ ਹੋ, ਕੀ ਮਨ ਦੇ ਵਿੱਚ ਵਿਚਾਰ ਆਇਆ ਸੀ?
ਕਾਫੀ ਵਧੀਆ ਰਿਹਾ ਪਹਿਲਾਂ ਤੇ ਐਕਸਪੀਰੀਅੰਸ ਜਿਹੜਾ ਇਹ ਸੀਗਾ। ਤੇ ਗ੍ਰੈਜੂਏਸ਼ਨ ਜਦੋਂ ਸ਼ੁਰੂ ਕਰਨੀ ਸੀਗੀ ਉਦੋਂ ਇਹਨਾਂ ਦੀ ਵੀ ਪਲੱਸ 2 ਹੋਈ ਹੋਈ ਸੀ, ਮੈਰਿਜ ਹੋ ਗਈ ਬਾਅਦ ਚੋਂ ਸੈਕਿੰਡ ਈਅਰ 'ਚ ਆ ਕੇ ਨਾ ਗ੍ਰੈਜੂਏਸ਼ਨ ਦੇ, ਇਹਨੇ ਕੀਤੀ ਨਹੀਂ ਸੀ ਹੋਈ ਪਹਿਲਾਂ ਕੰਪਲੀਟ। ਤੇ ਉਹ ਐਵੇਂ ਹੀ ਕੋਈ ਪਤਾ ਨਹੀਂ ਗੱਲ ਹੋਈ ਤੇ ਪਾਪਾ ਕਹਿੰਦੇ ਹੁਣ ਇਹਨੇ ਤੇ ਕਰਨੀ, ਤੂੰ ਵੀ ਕਰ ਲੈ ਨਾਲ। ਤੇ ਮੈਂ ਕਿਹਾ ਆਈਡੀਆ ਤੇ ਵਧੀਆ, ਇਹਨੂੰ ਜਿਹੜਾ ਇੰਪਲੀਮੈਂਟ ਕਰਾਉਂਦੇ ਆ ਫਿਰ ਕਿਸੇ ਤਰ੍ਹਾਂ। ਤੇ ਉਹ ਫਿਰ ਥੋੜ੍ਹਾ ਕਨਵਿੰਸ ਕਰ ਕਰਕੇ ਥੋੜ੍ਹਾ ਮਤਲਬ ਮਨਾ ਹੀ ਲਿਆ ਕਰਨ ਲਈ।
ਜਿੰਨੀ ਵਾਰੀ ਤੁਸੀਂ ਥੋੜ੍ਹਾ ਥੋੜ੍ਹਾ ਕਿਹਾ, ਮੈਨੂੰ ਲੱਗਦਾ ਜ਼ਿਆਦਾ ਵਾਰੀ ਕਨਵਿੰਸ ਕਰਨਾ ਪਿਆ ਤੁਹਾਨੂੰ। ਇੱਦਾਂ ਦਾ ਬਣਿਆ ਸਬੱਬ ਕੋਈ?
ਹਾਂਜੀ, ਬਣਿਆ ਹੀ ਸੀਗਾ।
ਇਹ ਸਾਰੀ ਚੀਜ਼ ਦੇ ਵਿੱਚ ਇੱਕ ਇਹ ਵੀ ਚੀਜ਼ ਮੈਂ ਜਾਣਨੀ ਚਾਹੂੰਗਾ ਕਿ ਜਦੋਂ ਤੁਸੀਂ ਦੋਵੇਂ ਇਕੱਠੇ ਪੜ੍ਹਦੇ ਸੀ, ਜਿਵੇਂ ਮੈਂ ਤੁਹਾਨੂੰ ਪੁੱਛਿਆ, ਇਹ ਸਾਰੀ ਚੀਜ਼ ਦੇ ਵਿੱਚ ਇਹ ਕਹਿੰਦੇ ਨੇ ਕਿ ਤੁਸੀਂ ਹੁਸ਼ਿਆਰ ਬਹੁਤ ਹੋ, ਇਹ ਹੁਸ਼ਿਆਰ ਦੇ ਮਾਮਲੇ ਦੇ ਵਿੱਚ ਕੋਈ ਜਾਣਕਾਰੀ ਇੱਦਾਂ ਦੀ ਸਾਂਝੀ ਕੀਤੀ ਜਾਂਦੀ ਸੀ ਕਿ ਜਿਹੜੀ ਇਹਨਾਂ ਨੂੰ ਨਾ ਪਤਾ ਲੱਗੇ, ਤੁਸੀਂ ਕਹਿੰਦੇ ਹੋਵੋਗੇ ਮੈਨੂੰ ਪਤਾ ਭਾਈ, ਮੈਂ ਤੁਹਾਨੂੰ ਦੱਸ ਦਿੰਦੀ ਹਾਂ?
ਨਹੀਂ, ਮਤਲਬ ਉਹ ਪੜ੍ਹੀ ਦਾ ਤਾਂ ਇਕੱਠੇ ਸੀ, ਕਿਉਂਕਿ ਇਹਨਾਂ ਨੇ ਹੀ ਮੇਰੇ ਨੋਟਸ ਵਗੈਰਾ ਪ੍ਰਿਪੇਅਰ ਕਰਨੇ ਹੁੰਦੇ ਸੀ ਤੇ ਨੋਟਸ ਵਗੈਰਾ ਸਾਡੇ ਸੇਮ, ਸਾਡੇ ਕੁਐਸਚਨ ਸੇਮ ਹੁੰਦੇ ਸੀ ਤੇ ਇੰਨਾ ਕੋਈ ਫਰਕ ਨਹੀਂ ਸੀ ਹੈਗਾ। ਇਹ ਤੇ ਹੁਣ ਐਵੇਂ ਕਹਿ ਰਹੇ ਨੇ, ਪਰ ਇੰਨਾ ਫਰਕ ਨਹੀਂ ਸੀ ਹੁੰਦਾ।
ਇਹ ਸਾਰੀ ਚੀਜ਼ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਪਰ ਤੁਹਾਡੀਆਂ ਬਹੁਤ ਸਾਰੀਆਂ ਇੰਟਰਵਿਊਜ਼ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ, ਐਪਰੀਸੀਏਸ਼ਨ ਵੀ ਲੋਕ ਦਿੰਦੇ ਨੇ, ਐਪਰੀਸੀਏਸ਼ਨ ਨੂੰ ਕਿਵੇਂ ਲੈਂਦੇ ਹੋ? ਮਨ ਦੇ ਵਿੱਚ ਤਸੱਲੀ ਹੈ ਇਸ ਚੀਜ਼ ਨੂੰ ਲੈ ਕੇ ਕਿ ਜੋ ਮੈਂ ਸੋਚਿਆ ਸੀ ਅਚੀਵ ਕਰ ਲਿਆ?
ਐਪਰੀਸੀਏਸ਼ਨ ਤੇ ਦੇਖੋ, ਆਪਾਂ ਕੋਈ ਐਪਰੀਸੀਏਸ਼ਨ ਲੈਣ ਲਈ ਤੇ ਨਹੀਂ ਕਰ ਰਹੇ, ਆਪਾਂ ਮੇਨਲੀ ਮੋਟੀਵੇਟ ਕਰਨ ਲਈ ਇਹ ਸਾਰੀ ਚੀਜ਼ਾਂ ਕਰ ਰਹੇ ਹਾਂ, ਕਿਉਂਕਿ ਜਿਹੜੇ ਹੋਰ ਵੀ ਇੱਦਾਂ ਦੇ ਲੋਕ ਹੋਣਗੇ ਜਿਹੜੇ ਕਰਨਾ ਚਾਹੁੰਦੇ ਹੋਣਗੇ ਜਾਂ ਫਿਰ ਜਿਹੜੇ ਪਰਸਨਸ ਵਿਦ ਡਿਸੇਬਿਲਿਟੀਜ਼ ਨੇ, ਉਹ ਵੀ ਕੋਈ ਥੋੜ੍ਹਾ ਬਹੁਤ ਜੇ ਕਿਸੇ ਦੀ ਪੜ੍ਹਾਈ ਛੁੱਟ ਗਈ ਹੋਵੇ ਜਾਂ ਇੱਦਾਂ ਦਾ ਵੀ ਹੋ ਸਕਦਾ ਕਿ ਕੋਈ ਚਲੋ ਸਾਡੀ ਸਟੋਰੀ ਦੇਖ ਕੇ ਕੋਈ ਅੱਗੇ ਕਰ ਲਵੇ ਕੰਟੀਨਿਊ, ਤੇ ਉਹ ਜ਼ਿਆਦਾ ਸਾਡੇ ਲਈ ਇੰਪੈਕਟਫੁਲ ਰਹੇਗਾ ਕਿ ਜੇ ਕੋਈ ਇੱਕ ਬੰਦੇ ਨੂੰ ਵੀ ਇਹਦੇ ਨਾਲ ਕੋਈ ਬੈਨੀਫਿਟ ਹੁੰਦਾ ਹੈ ਤੇ।
ਨਹੀਂ, ਬਹੁਤ ਸਾਰੇ ਲੋਕ ਤੁਹਾਡੇ ਤੋਂ ਪ੍ਰੇਰਿਤ ਹੋਣਗੇ। ਟੀਚਰ ਸਾਹਿਬਾਨ ਦੇ ਵੱਲੋਂ ਕਿਵੇਂ ਦਾ ਯੋਗਦਾਨ ਪਾਇਆ ਜਾਂਦਾ ਸੀ ਜਾਂ ਫਿਰ ਹੁਣ ਤੁਹਾਡੀ ਗ੍ਰੈਜੂਏਸ਼ਨ ਕੰਪਲੀਟ ਤੋਂ ਬਾਅਦ ਉਹਨਾਂ ਦਾ ਕਿਵੇਂ ਦਾ ਤੁਹਾਡੇ ਨਾਲ ਗੱਲਬਾਤ ਕਰਨ ਦਾ ਤਰੀਕਾ, ਜਾਂ ਫਿਰ ਤੁਹਾਨੂੰ ਇੱਕ ਪ੍ਰੋਤਸਾਹਨ ਦਿੱਤਾ ਜਾਂਦਾ ਹੈ, ਇੱਕ ਭਰੋਸਾ ਦਿੱਤਾ ਜਾਂਦਾ ਕਿ ਵਾਹ ਬੇਟਾ, ਤੁਹਾਡੇ ਵੱਲੋਂ ਚੰਗਾ ਕੀਤਾ ਗਿਆ ਹੈ, ਬਹੁਤ ਸਾਰੇ ਲੋਕਾਂ ਦੇ ਲਈ ਤੁਸੀਂ ਉਮੀਦ ਬਣੇ ਹੋ, ਬਹੁਤ ਸਾਰੇ ਲੋਕ ਤੁਹਾਨੂੰ ਵੇਖ ਕੇ ਇਸ ਚੀਜ਼ ਨੂੰ ਅਪਣਾ ਸਕਦੇ ਨੇ, ਤਾਂ ਕਿੰਨਾ ਕੁ ਮਨ ਦੇ ਵਿੱਚ ਚਾਅ ਹੁੰਦਾ ਹੈ, ਕਿਸ ਤਰੀਕੇ ਦੇ ਨਾਲ ਅਧਿਆਪਕਾਂ ਦੇ ਵੱਲੋਂ ਇਹ ਸਾਰੀ ਚੀਜ਼ ਨੂੰ ਲੈ ਕੇ ਤੁਹਾਡੇ ਨਾਲ ਗੱਲਬਾਤ ਕੀਤੀ ਜਾਂਦੀ ਹੈ?
ਬਿਲਕੁਲ, ਟੀਚਰਸ ਦਾ ਵੀ ਕਾਫੀ ਸਪੋਰਟ ਰਿਹਾ ਇੱਥੇ ਕਾਲਜ ਵਿੱਚ ਵੀ ਤੇ ਪ੍ਰਿੰਸੀਪਲ ਮੈਮ ਦਾ ਵੀ ਸਪੋਰਟ ਸੀਗਾ ਤੇ ਉਹਨਾਂ ਨੇ ਬਿਲਕੁਲ ਕੱਲ੍ਹ ਇਨਵਾਈਟ ਕੀਤਾ ਸੀਗਾ ਸਾਨੂੰ ਤੇ ਕਾਫੀ ਉਹਨਾਂ ਨੇ ਵੀ ਐਪਰੀਸ਼ੀਏਟ ਕੀਤਾ ਤੇ ਕਹਿ ਰਹੇ ਸੀਗੇ ਕਿ ਤੁਸੀਂ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਲੋਕਾਂ ਦੇ ਵਿੱਚ ਕਿ ਵੀ ਕੋਈ ਲਰਨਿੰਗ ਦੀ ਕੋਈ ਏਜ ਨਹੀਂ ਹੁੰਦੀ, ਕਿ ਬੰਦਾ ਕਦੇ ਵੀ ਕੁਝ ਵੀ ਕਰ ਸਕਦਾ
ਜੀ। ਸੋ ਸਰਦਾਰ ਸਾਹਿਬ, ਤੁਹਾਡੇ ਕੋਲੇ ਮੈਂ ਆਉਂਗਾ। ਜਿਵੇਂ ਮੈਡਮ ਹੁਣਾਂ ਦੇ ਵੱਲੋਂ ਦੱਸਿਆ ਗਿਆ ਕਿ ਇਹ ਆਨਾਕਾਨੀ ਜੀ ਕਰਦੇ ਸੀ ਕਿ ਨਹੀਂ, ਮੈਂ ਸ਼ਾਇਦ ਫਾਰਮ ਲੈ ਆਂਦਾ, ਭਰ ਲਵਾਂ, ਸ਼ਾਇਦ ਮੈਂ ਕਰਾਂ ਨਾ ਕਰਾਂ। ਤੁਹਾਡੀ ਮੋਟੀਵੇਸ਼ਨ ਨੇ ਕਿੰਨਾ ਕੁ ਪੰਪ ਅਪ ਕੀਤਾ ਇਹਨਾਂ ਨੂੰ, ਕਿੰਨੇ ਕੁ ਪਰਸੈਂਟ ਇਹਨਾਂ ਦੇ ਪਹਿਲਾਂ ਚਾਂਸ ਸੀ ਤੇ ਤੁਹਾਡੀ ਜਿਹੜੀ ਉਹ ਸਾਰੀ ਪ੍ਰੋਤਸਾਹਨ ਨੇ ਕਿੰਨਾ ਕੁ ਇਹਨਾਂ ਦੇ ਉਸ ਹੌਸਲੇ ਦੇ ਵਿੱਚ ਵਧੀਕੀ ਕੀਤੀ?
ਦੇਖੋ, ਮੈਂ ਤਾਂ ਸਿਰਫ ਰਸਤਾ ਦੱਸਣ ਵਾਲਿਆਂ ਚੋਂ ਸੀਗਾ। ਬਾਕੀ ਜਿਹਨੇ ਪੈਂਡਾ ਚੱਲਣਾ ਹੁੰਦਾ ਪੈਦਲ, ਉਹਨੂੰ ਪਤਾ ਹੁੰਦਾ ਵੀ ਕਿੰਨਾ ਲੰਬਾ ਸਫ਼ਰ ਹੈ। ਮੈਂ ਇਹ ਜ਼ਰੂਰ ਹੈਗਾ ਵੀ ਮੈਂ ਕਿਹਾ ਸੀਗਾ ਵੀ ਤੇਰੀ ਜਿਹੜੀ ਪੜ੍ਹਾਈ ਛੁੱਟੀ ਹੋਈ ਹੈ ਵੀ ਸੈਕਿੰਡ ਈਅਰ 'ਚ ਜਿੱਦਾਂ ਮੈਰਿਜ ਹੋ ਗਈ ਤੇ ਇਹਦੀ ਨਹੀਂ ਹੋ ਸਕੀ ਬੀਏ। ਮੈਂ ਕਿਹਾ ਵੀ ਹੁਣ ਸਬਜੈਕਟ ਵੀ ਤੁਹਾਡੇ ਸੇਮ ਨੇ, ਬੋਲ ਬੋਲ ਕੇ ਤੂੰ ਉਹਨੂੰ ਸਿਖਾਉਣਾ ਹੈ, ਪੜ੍ਹਾਉਣਾ ਹੈ, ਲਿਖਾਉਣਾ ਹੈ, ਸਾਰਾ ਕੁਝ ਜਿੱਦਾਂ ਵੀ ਹੈਗਾ। ਇਹ ਹੈ ਵੀ ਸਾਰਾ ਤਿਆਰੀ ਤਾਂ ਤੇਰੀ ਹੋ ਹੀ ਜਾਣੀ ਹੈ, ਸਿਰਫ ਜਾ ਕੇ PAPER ਲਿਖਣਾ ਹੀ ਹੈ। ਬਸ ਇਹ ਹੈ ਵੀ
ਸਵਾਲ ਥੋੜਾ ਜਿਹਾ ਨਿੱਜੀ ਹੈ, ਮੇਰੇ ਜ਼ਿਹਨ ਦੇ ਵਿੱਚ ਆ ਰਿਹਾ, ਕਿਤੇ ਤੁਹਾਨੂੰ ਮਿਹਣਾ ਮੂਹਣਾ ਤਾਂ ਨਹੀਂ ਸੀ ਵੱਜਦਾ ਕਿ ਮੇਰੀ ਬੀਏ ਤੁਹਾਡੇ ਵਿਆਹ ਦਾ ਕਰਕੇ ਛੁੱਟੀ ਹੈ ਤਾਂ ਹੁਣ ਮੈਨੂੰ ਕਰਾ ਕੇ ਦਿਓ ਪੂਰੀ?
ਨਹੀਂ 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 ਨਹੀਂ, ਇੱਦਾਂ ਨਹੀਂ, ਇੱਦਾਂ ਨਹੀਂ। ਮਤਲਬ ਜਦੋਂ ਮੈਰਿਜ ਹੋ ਗਈ ਠੀਕ ਹੈ, ਵੀ ਉਸ ਤੋਂ ਬਾਅਦ ਇਹਦਾ ਵੀ ਕੋਈ ਇੰਟਰਸਟ ਨਹੀਂ ਸੀਗਾ ਵੀ ਮੈਂ ਬੀਏ ਕਰਨੀ ਹੈ ਜਾਂ ਨਹੀਂ, ਕੋਈ ਪੜ੍ਹਾਈ ਦਾ ਐਡਾ ਸ਼ੌਂਕ ਨਹੀਂ ਸੀ। ਇਹ ਤਾਂ ਸਿਰਫ ਇਹਦੇ ਕਰਕੇ ਹੋ ਗਿਆ ਵੀ ਮੈਂ ਮਾੜਾ ਜਿਹਾ ਮੋਟੀਵੇਟ ਕੀਤਾ ਤੇ ਉਹਨੂੰ ਵੀ ਦਿਮਾਗ 'ਚ ਆਇਆ ਵੀ ਜਿਹੜੀ ਪੜ੍ਹਾਈ ਛੁੱਟੀ ਹੈ, ਗ੍ਰੈਜੂਏਸ਼ਨ ਡਿਗਰੀ ਤਾਂ ਡਿਗਰੀ ਹੁੰਦੀ ਹੈ। ਤੇ ਫਿਰ ਉਹਦੇ ਕਰਕੇ ਹੋ ਗਿਆ ਵੀ ਨਹੀਂ, ਸਬਜੈਕਟ ਵੀ ਸੇਮ ਨੇ, ਸਾਰਾ ਕੁਝ ਸੇਮ ਹੈ,
ਸਰਦਾਰ ਸਾਹਿਬ, ਲੋਕ ਤਾਰੀਫ ਕਰਦੇ ਨੇ ਕਿ ਆਮ ਬੱਚੇ ਦੇ ਲਈ ਬਹੁਤ ਆਸਾਨ ਹੁੰਦਾ ਹੈ ਇਹ ਚੀਜ਼ ਨੂੰ ਕਰਨਾ, ਪੜ੍ਹਨ ਦਾ ਤੌਰ ਤਰੀਕਾ ਜਾਂ ਫਿਰ ਜਿਸ ਵੀ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਵਿਚਰਨਾ ਹੁੰਦਾ ਹੈ। ਜਿਹੜੇ ਸਪੈਸ਼ਲ ਬੱਚੇ ਹੁੰਦੇ ਨੇ, ਉਹਨਾਂ ਦੇ ਲਈ ਕੁਛ ਕੁ ਕਹਿ ਲਈਏ ਕਿ ਦਿੱਕਤਾਂ ਪਰੇਸ਼ਾਨੀਆਂ ਜ਼ਰੂਰ ਆਉਂਦੀਆਂ ਨੇ। ਪਰਿਵਾਰ ਦੇ ਵਿੱਚੋਂ ਇਹ ਸਾਰੀ ਚੀਜ਼ ਨੂੰ ਟੈਕਲ ਕਰਨ ਦੇ ਲਈ ਵੀ ਜਿਹੜੇ ਪਰਿਵਾਰਕ ਮੈਂਬਰ ਨੇ ਜਾਂ ਫਿਰ ਮਾਤਾ ਪਿਤਾ ਨੇ, ਉਹਨਾਂ ਨੂੰ ਵੀ ਖਾਸ ਤਵੱਜੋ ਦੇਣੀ ਪੈਂਦੀ ਹੈ। ਇਹਨੂੰ ਲੈ ਕੇ ਤੁਹਾਡੇ ਲਈ ਚੈਲੰਜ ਜਿਹੜੇ ਸੀ ਆ ਰਹੇ, ਉਹਨਾਂ ਦੇ ਨਾਲ ਤੁਸੀਂ ਕਿਵੇਂ ਟੈਕਲ ਕੀਤਾ, ਕਿਵੇਂ ਇਹ ਸਾਰੀ ਚੀਜ਼ ਨੂੰ ਮੁਕਾਮ ਤੱਕ ਲੈ ਕੇ ਗਏ?
ਦੇਖੋ, ਪ੍ਰੋਬਲਮਸ ਤਾਂ ਜਦੋਂ ਇਹ ਹੋਈ ਸੀ ਉਦੋਂ ਹੀ ਮਤਲਬ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਸੀ ਵੀ ਇਹ ਕੀ ਹੋ ਗਿਆ ਸਾਡੇ ਨਾਲ।
ਜੀ।
ਮਤਲਬ ਉਸ ਤੋਂ ਬਾਅਦ ਤੁਸੀਂ ਲੈ ਕੇ ਚੱਲੋ ਬਈ ਪ੍ਰੋਬਲਮਸ ਮਤਲਬ ਨੂੰ ਫੇਸ ਕਰਨ ਦੀ ਤਾਕਤ ਜਿਹੜੀ ਉੱਪਰ ਵਾਲੇ ਨੇ ਦੇਣੀ ਸੀ, ਇੱਕ ਜ਼ਰੀਆ ਬਣਦਾ ਗਿਆ, ਰਸਤਾ ਬਣਦਾ ਗਿਆ ਤੇ ਅਸੀਂ ਚੱਲਦੇ ਗਏ, ਚੱਲਦੇ ਗਏ, ਚੱਲਦੇ ਗਏ। ਸ਼ੁਰੂ ਤੋਂ ਇਹ ਨਾਰਮਲ ਸਕੂਲ ਗਈ ਹੈ। ਇਹਨੂੰ ਬਲਾਈਂਡ ਸਕੂਲ ਅਸੀਂ ਥੋੜ੍ਹੀ ਦੇਰ ਲਈ ਭੇਜਿਆ ਚੰਡੀਗੜ੍ਹ, ਪਰ ਉੱਥੋਂ ਅਸੀਂ ਫਿਰ ਆ ਗਈ ਵਾਪਸ। ਮਤਲਬ ਇੱਥੋਂ ਇਹ ਮੇਅਰ ਵਰਲਡ ਸਕੂਲ, ਫਿਰ ਕੈਂਬਰਿਜ ਇਹਨੇ 12th ਉੱਥੋਂ ਕੀਤੀ ਹੈ। 10ਵੀਂ ਤੱਕ ਮੇਅਰ ਵਰਲਡ ਗਈ ਹੈ, 12ਵੀਂ 'ਚ ਮਤਲਬ ਇੱਕ 11ਵੀਂ 12ਵੀਂ ਨੇ ਕੈਂਬਰਿਜ ਕੀਤੀ ਹੈ ਤੇ ਉਸ ਤੋਂ ਬਾਅਦ ਖਾਲਸਾ ਕਾਲਜ। ਮਤਲਬ ਇਹਦਾ ਪੂਰਾ ਸਫ਼ਰ ਜਿਹੜਾ ਹੈਗਾ, ਸਾਰਿਆਂ ਨੇ, ਸਟੂਡੈਂਟਸ ਤੋਂ ਲੈ ਕੇ ਟੀਚਰਸ ਨੇ ਇੰਨੀ ਕੁ ਹੈਲਪ ਕੀਤੀ ਹੈ, ਮਤਲਬ ਜਿਹਦਾ ਕਿ ਬਿਆਨ ਨਹੀਂ ਕੀਤੀ ਜਾ ਸਕਦੀ। ਮਤਲਬ ਇਕੱਲੇ ਬੱਚੇ ਨੂੰ ਉੱਥੇ ਭੇਜਣਾ ਕੋਈ ਮੇਰੇ ਹਿਸਾਬ ਨਾਲ ਉਹ ਬਹੁਤ ਡਰ ਵਾਲਾ ਕੰਮ ਸੀ। ਪਹਿਲਾਂ ਜ਼ਰੂਰ ਇਹ ਨਾਲ ਜਾਂਦੀ ਰਹੀ ਹੈ ਉਹਦੇ, ਪਰ ਉਸ ਤੋਂ ਬਾਅਦ ਸਾਰੇ ਸਕੂਲ ਦਾ ਸਟਾਫ ਵੱਲੋਂ ਜਾਂ ਇਹਦੇ ਜਿੰਨੇ ਵੀ ਹਜੇ ਫਰੈਂਡ ਸਰਕਲ ਹੈ ਇਹਦਾ, ਹਜੇ ਵੀ ਉਹ ਯਾਦ ਕਰਦੇ ਆ ਇਹਨੂੰ।
ਜੀ। ਸਰਦਾਰ ਸਾਹਿਬ, ਮਨ ਨੂੰ ਹੁਣ ਤਸੱਲੀ ਹੈ, ਮਨ ਨੂੰ ਖੁਸ਼ੀ ਹੈ ਇਸ ਚੀਜ਼ ਦੀ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਸੋਚਿਆ ਸੀ ਕਿ ਇੱਕ ਪੜਾਅ ਦਰ ਪੜਾਅ ਬੰਦਾ ਅੱਗੇ ਵੱਧਦਾ ਹੈ, ਇਹ ਚੀਜ਼ ਨੂੰ ਲੈ ਕੇ ਜਦੋਂ ਭੈਣ ਹੁਣਾਂ ਦੇ ਬਾਰੇ ਤੁਸੀਂ ਸੋਚਦੇ ਵਿਚਾਰਦੇ ਸੀ, ਮਨ ਦੇ ਵਿੱਚ ਓਬਵੀਅਸ ਜਿਹੀ ਗੱਲ ਹੈ ਕਿ ਬੰਦੇ ਨੂੰ ਚਿੰਤਾ ਵੀ ਹੁੰਦੀ ਹੈ, ਹੁਣ ਮਨ ਨੂੰ ਤਸੱਲੀ ਹੈ ਕਿਸੇ ਤਰੀਕੇ?
ਬਹੁਤ ਜ਼ਿਆਦਾ ਤਸੱਲੀ ਹੈ, ਮਤਲਬ ਸੀਨਾ ਚੌੜਾ ਹੋ ਗਿਆ। ਮਤਲਬ ਮੈਂ ਤਾਂ ਹੁਣ ਇਹ ਹੈ ਵੀ ਜਿੱਦਾਂ ਬਿਟੀਆ ਦੇ ਨਾਲ ਨਾਲ ਜਾਣਿਆ ਜਾਂਦਾ ਵੀ ਮੈਨੂੰ ਹੁਣ ਆਪਣਾ ਵਜੂਦ ਜਿਹੜਾ ਨਾ ਉਹ ਬੰਦਾ ਕਹਿੰਦਾ ਨਹੀਂ ਯਾਰ, ਗੁਰਲੀਨ ਦੇ ਫਾਦਰ ਨੇ, ਇਹ ਗੁਰਲੀਨ ਦੇ ਫਾਦਰ ਹੈ, ਗੁਰਲੀਨ ਦੇ ਫਾਦਰ ਹੈ, ਇਹ ਹੈ।
ਜੀ, ਮਨ ਨੂੰ ਤਸੱਲੀ ਹੁੰਦੀ ਹੁਣ?
ਬਹੁਤ ਜ਼ਿਆਦਾ ਤਸੱਲੀ ਹੈ। ਮੇਰੀ ਇੱਕ ਸੁਪਨਾ ਕਹਿ ਲਓ ਵੀ ਇੱਕ ਆਸ ਸੀਗੀ ਵੀ ਮੈਂ ਇਹਨਾਂ ਦੋਵਾਂ ਨੂੰ ਨਾ ਗ੍ਰੈਜੂਏਸ਼ਨ ਦੀ ਡਿਗਰੀ ਲੈਂਦੇ ਹੋਏ ਦੇਖ ਲਵਾਂ। 2 ਸਾਲ ਹੋ ਗਏ ਇਹਨਾਂ ਦੀ ਡਿਗਰੀ ਕੰਪਲੀਟ ਹੋਇਆਂ ਨੂੰ ਤੇ ਕਨਵੋਕੇਸ਼ਨ ਹੁਣ ਹੋਈ ਹੈ। ਤੇ ਮੈਂ ਇਹਨੂੰ ਕਹਿੰਦਾ ਹੁੰਦਾ ਸੀ, ਕਹਿੰਦੀ ਵੀ ਤੁਹਾਡਾ ਸੁਪਨਾ ਸੁਪਨਾ ਹੀ ਨਾ ਰਹਿ ਜਾਵੇ ਕਿਤੇ ਸਾਡੀ। ਮੈਂ ਕਿਹਾ ਨਹੀਂ ਚਲੋ ਦੇਖ ਲਓ ਹੁਣ ਉਹ ਪਰਮਾਤਮਾ।
ਉਦੋਂ ਦੇ ਪਲ ਸਾਂਝੇ ਕਰੋ ਜਦੋਂ ਕਨਵੋਕੇਸ਼ਨ ਦੇ ਵਿੱਚ ਇਹਨਾਂ ਨੂੰ ਡਿਗਰੀ ਮਿਲਦੀ ਹੈ, ਉਹ ਸਾਰਾ ਪ੍ਰੋਸੈਸ ਚੱਲਦਾ ਹੈ, ਉਦੋਂ ਮਨ ਦੇ ਵਿੱਚ ਕੀ ਵਲਵਲੇ ਸੀ, ਕੀ ਤੁਹਾਡੇ ਮਨ ਦੇ ਵਿੱਚ ਚੱਲ ਰਿਹਾ ਸੀ? ਜਿਹੜਾ ਬੰਦਾ ਸੋਚਦਾ ਹੁੰਦਾ ਕਈ ਵਾਰ ਦੂਸਰੇ ਦੇ ਨਾਲ ਸਾਂਝਾ ਵੀ ਨਹੀਂ ਕੀਤਾ ਜਾਂਦਾ, ਅਸੀਂ ਉਹ ਚਾਹੁੰਦੇ ਹਾਂ ਕਿ ਉਹ ਪਲ ਤੁਸੀਂ ਜ਼ਰੂਰ ਸਾਡੇ ਨਾਲ ਸਾਂਝੇ ਕਰੋ।
ਨਹੀਂ, ਮੇਰੀ ਦੇਖੋ ਇੱਕ ਆਸ ਹੁੰਦੀ ਹੈ ਨਾ, ਜਿੱਦਾਂ ਮੇਰੀ ਇਹਨਾਂ ਦੀ ਪਿਕਚਰ ਮੇਰੇ ਸਾਹਮਣੇ ਆਉਂਦੀ ਸੀ ਵੀ ਡਿਗਰੀ ਲੈਂਦੇ ਹੋਇਆਂ ਦੀ ਫੋਟੋ, ਡਰੈਸ ਪਾਈ ਹੋਵੇ, ਤਾਂ ਉਹ ਮੇਰੇ ਮਨ 'ਚ ਸੀਗੀ ਤੇ ਉਹ ਪਰਮਾਤਮਾ ਨੇ ਪੂਰੀ ਕੀਤੀ ਹੈ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ
ਜੀ।
ਮੈਮ, ਬੈਕ ਟੂ ਤੁਹਾਡੇ ਤੇ ਆਉਣਾ ਮੈਂ। ਜਿਵੇਂ ਦੱਸ ਰਹੇ ਨੇ ਕਿ ਗ੍ਰੈਜੂਏਸ਼ਨ ਪੂਰੇ ਕਰਵਾਉਣ ਦਾ ਉਹਨਾਂ ਦਾ ਸੁਪਨਾ ਸੀ, ਉਹ ਸਾਕਾਰ ਹੋਇਆ। ਜਦੋਂ ਪਰਿਵਾਰ ਦੇ ਵਿੱਚ ਇੱਕ ਜਿਹੜੀ ਔਰਤ ਹੈ, ਉਹਨੇ ਪਰਿਵਾਰ ਨੂੰ ਸਾਂਭਣਾ ਵੀ ਹੁੰਦਾ ਹੈ, ਨਾਲ ਤੁਹਾਡੇ ਉੱਤੇ ਗ੍ਰੈਜੂਏਸ਼ਨ ਦਾ ਉਹ ਸਾਰਾ ਦਾਰੋਮਦਾਰ ਦਾ ਬੋਝ ਪੈ ਗਿਆ, ਇਹ ਚੀਜ਼ ਨੂੰ ਮੈਨੇਜ ਹੋ ਜਾਂਦਾ ਸੀ? ਇਸ ਨੂੰ ਮੈਨੇਜ ਕਰਨ ਦੇ ਵਿੱਚ ਦਿੱਕਤ ਪਰੇਸ਼ਾਨੀ ਤੁਸੀਂ ਆਪਣੇ ਪੱਧਰ ਦੇ ਉੱਤੇ ਦੱਸ ਸਕਦੇ ਹੋ, ਕਿਸੇ ਤਰੀਕੇ ਦੇ ਨਾਲ ਕੋਈ ਮੁਸ਼ਕਲ ਆਉਂਦੀ ਸੀ ਜਿਹੜੀ ਆਮ ਨਾਲੋਂ ਖਾਸ ਹੋਵੇ?
ਨਹੀਂ, ਇੱਦਾਂ ਦੀ ਕੋਈ ਮੁਸ਼ਕਿਲ ਮੈਨੂੰ ਘਰ ਵੱਲੋਂ ਕੋਈ ਮੁਸ਼ਕਿਲ ਨਹੀਂ ਆਉਂਦੀ ਸੀ, ਕਿਉਂਕਿ ਮੇਰੇ ਮਦਰ ਇਨ ਲਾਅ ਹੈ, ਇਹਦੀ ਚਾਚੀ ਹੈ, ਘਰ ਉਹ ਸਾਰਾ ਮੈਨੇਜ ਕਰ ਲੈਂਦੇ ਸੀ। ਮੈਨੂੰ ਘਰ ਵੱਲੋਂ ਕੋਈ ਕਦੀ ਪ੍ਰੋਬਲਮ ਨਹੀਂ ਆਈ। ਕਹਿੰਦੇ ਤੂੰ ਜਾ, ਕੋਈ ਗੱਲ ਨਹੀਂ।
ਜੀ, ਜਾਂਦੇ ਜਾਂਦੇ ਉਹਨਾਂ ਲੋਕਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਜਿਹੜੇ ਲੋਕ ਹੋ ਸਕਦਾ ਕਿ ਮਨ ਦੇ ਵਿੱਚ ਇਹ ਭਾਵਨਾ ਬਣਾ ਕੇ ਬੈਠੇ ਹੋਣ ਕਿ ਅਸੀਂ ਜਿਹੜੀ ਬੇਸਿਕ ਜੀ ਐਜੂਕੇਸ਼ਨ ਆ ਉਹ ਤਾਂ ਆਪਣੇ ਬੱਚਿਆਂ ਨੂੰ ਦੇ ਦਿੱਤੀ ਹੈ, ਮਿਆਰੀ ਸਿੱਖਿਆ ਦੇ ਲਈ, ਅਗਲੇਰੀ ਸਿੱਖਿਆ ਦੇ ਲਈ ਉਹਨਾਂ ਦੇ ਵੱਲੋਂ ਕੋਸ਼ਿਸ਼ਾਂ ਨਹੀਂ ਕੀਤੀਆਂ ਜਾਂਦੀਆਂ, ਉਹਨਾਂ ਨੂੰ ਤੁਹਾਡਾ ਸੁਨੇਹਾ ਕੀ ਹੈ? ਕਿਉਂਕਿ ਤੁਹਾਡੀ ਇਹ ਜਿਹੜੀ ਕਹਾਣੀ ਹੈ ਇਸ ਨੇ ਬਹੁਤ ਸਾਰੇ ਲੋਕਾਂ ਨੂੰ ਮੋਟੀਵੇਟ ਕਰਨਾ ਹੈ, ਇਸ ਨੂੰ ਲੈ ਕੇ ਤੁਹਾਡੇ ਮਨ ਦੇ ਵਿੱਚ ਕੀ ਵਲਵਲੇ ਨੇ?
ਮੇਰਾ ਤਾਂ ਇਹੀ ਕਹਿਣਾ ਲੋਕਾਂ ਨੂੰ ਕਿ ਤੁਸੀਂ ਅੱਗੇ ਆਓ, ਆਪਣੇ ਬੱਚਿਆਂ ਨੂੰ ਸਪੋਰਟ ਕਰੋ ਪੂਰੀ ਪੂਰੀ, ਜਿੰਨਾ ਮੀਨਸ ਬੇਸਿਕਲੀ ਸਪੈਸ਼ਲ ਬੱਚਿਆਂ ਨੂੰ, ਕਿ ਆ ਕੇ ਅੱਗੋਂ ਤੇ ਅੱਗੋਂ ਉਹਨਾਂ ਨੂੰ ਪੜ੍ਹਾਓ ਜਿੱਥੋਂ ਤੱਕ ਹੋ ਸਕੇ, ਕਿ ਇਹਨਾਂ ਨੇ ਸਟੈਂਡ ਅਪ ਉੱਥੇ ਹੀ ਕਰਨਾ ਕਿ ਜਦੋਂ ਐਜੂਕੇਸ਼ਨ ਦੇ ਥਰੂ ਹੀ, ਕਿ ਇਹਨਾਂ ਨੂੰ ਹੋਰ ਕੁਝ ਨਹੀਂ ਹੁੰਦਾ। ਬਾਕੀ ਇਹੀ ਹੈ ਕਿ ਅੱਗੇ ਆ ਕੇ ਸਪੋਰਟ ਕਰਨ ਸਾਰੇ।
ਜੀ, ਬਹੁਤ ਉਮਦਾ ਇਹ ਸਮਾਜ ਦੇ ਵਿੱਚੋਂ ਕਹਾਣੀਆਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਪਰ ਕਹਾਣੀਆਂ ਉਦੋਂ ਬੇਹੱਦ ਖਾਸ ਹੋ ਜਾਂਦੀਆਂ ਨੇ ਜਦੋਂ ਕੁਝ ਨਾ ਕਰਨ ਦੀ ਸਮਰੱਥਾ ਵਾਲੇ ਲੋਕਾਂ ਦੇ ਵੱਲੋਂ ਵੀ ਉਹ ਚੀਜ਼ਾਂ ਕਰ ਦਿੱਤੀਆਂ ਜਾਂਦੀਆਂ ਨੇ ਜਿੱਥੇ ਸਮਰੱਥਾ ਵਾਲੇ ਲੋਕ ਵੀ ਪਹੁੰਚਣ ਤੋਂ ਗੁਰੇਜ਼ ਕਰਦੇ ਨੇ ਜਾਂ ਫਿਰ ਉਹਨਾਂ ਨੂੰ ਲੱਗਦਾ ਕਿ ਅਸੀਂ ਨਹੀਂ ਕਰ ਪਾਉਂਦੇ। ਜਲੰਧਰ ਦੀ ਇਹ ਕਹਾਣੀ ਜਿਸ ਦੇ ਵਿੱਚ ਮਾਵਾਂ ਧੀਆਂ ਦੇ ਵੱਲੋਂ ਇਕੱਠੇ ਗ੍ਰੈਜੂਏਸ਼ਨ ਕੀਤੀ ਗਈ ਤੇ ਉਹਨਾਂ ਦੇ ਪਿਤਾ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਸਪੋਰਟ ਬਣ ਕੇ ਉਹਨਾਂ ਦੇ ਪਿੱਛੇ ਹੌਸਲਾ ਬਣ ਕੇ ਖੜਿਆ ਗਿਆ, ਇਸ ਦੀ ਖੂਬਸੂਰਤ ਤਸਵੀਰ ਜਿਹੜੀ ਹੈ ਜਲੰਧਰ ਦੇ ਵਿੱਚੋਂ ਵੇਖਣ ਨੂੰ ਮਿਲੀ ਹੈ। ਕਮੈਂਟ ਸੈਕਸ਼ਨ ਦੇ ਵਿੱਚ ਇਸ ਰਿਪੋਰਟ ਦੇ ਬਾਰੇ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਕਰਨਾ। ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਸ਼ਿਸ਼ ਕਰਾਂਗੇ ਜ਼ਮੀਨੀ ਧਰਾਤਲ ਦੀਆਂ ਹੋਰ ਸੱਚਾਈਆਂ ਲੈ ਕੇ ਮੁੜ ਤੁਹਾਡੇ ਰੂਬਰੂ ਹੋਈਏ। ਬਹਿਰਹਾਲ ਕੈਮਰਾਮੈਨ ਵਿਜੇ ਕੁਮਾਰ ਦੇ ਨਾਲ ਮੈਂ ਸੁਖਬੀਰ ਸਿੰਘ ਸ਼ੇਰਗਿੱਲ, Hamdard TV, ਜਲੰਧਰ।